ਦੋਸਤੋ, ਮੇਰੀ ਕਹਾਣੀ ਦੇ ਸੈਸ਼ਨ ਵਿੱਚ ਅੱਜ ਕਹਾਣੀ ਤੋਂ ਪਹਿਲਾਂ ਕੁਝ ਪਾਤਰਾਂ ਬਾਰੇ ਵੀ ਗੱਲਬਾਤ ਕਰਾਂਗੇ। ਕਹਾਣੀ ਦੇ ਪਾਤਰ ਸਾਨੂੰ ਸਾਡੀ ਆਸੇ-ਪਾਸੇ ਦੀ ਜ਼ਿੰਦਗੀ ਚੋਂ ਹੀ ਮਿਲ ਜਾਂਦੇ ਨੇ। ਉਹ ਸਾਡੇ ਅਚੇਤ ਮਨ ਵਿੱਚ ਵਿਚਰਦੇ ਨੇ ਔਰ ਉਹ ਸਾਡੇ ਸਾਹਮਣੇ ਹੁੰਦੇ ਹੋਏ ਵੀ ਸਾਡੀ ਕਹਾਣੀ ਦੇ ਪਾਤਰ ਉਹ ਆਪਣੇ ਆਪ ਵਿੱਚ ਅਣਗੌਲੇ ਰਹਿੰਦੇ ਨੇ। ਅੱਜ ਜਿਸ ਪਾਤਰ ਨੂੰ ਮੈਂ ਆਪਣੀ ਕਹਾਣੀ ਕਹਿਣ ਲਈ ਬੁਲਾਇਆ ਹੈ ਤੁਹਾਡੇ ਨਾਲ, ਉਹਨੂੰ ਰੂਬਰੂ ਕਰਾਵਾਂਗਾ। ਇੱਕ ਬੜਾ ਕਮਲਾ ਜਿਹਾ, ਸਿੱਧਰਾ ਜਿਹਾ, ਮੈਲੇ ਕੁਚੈਲੇ ਕੱਪੜੇ, ਵਧੀ ਹੋਈ ਦਾੜ੍ਹੀ, ਖਿਲਰੇ ਵਾਲ, ਨੰਗੇ ਪੈਰ, ਔਰ ਉਹਦੇ ਕੋਲੋਂ ਤੇ ਸਾਫ਼ ਬੋਲਿਆ ਵੀ ਨਹੀਂ ਸੀ ਜਾਂਦਾ। ਉਸ ਪਾਤਰ ਨੂੰ ਅੱਜ ਤੋਂ ਕੋਈ 30-40 ਸਾਲ ਪਹਿਲਾਂ ਸ਼ਹਿਰ ਦੀ ਤਹਿਸੀਲ ਵਿੱਚ ਤੁਰਦਾ ਫਿਰਦਾ ਅਸੀਂ ਦੇਖਿਆ ਕਰਦੇ ਸਾਂ। ਤੇ ਅੱਜ ਉਸ ਪਾਤਰ ਨੂੰ ਮੈਂ ਇੱਕ ਬਹੁਤ ਹੀ ਨਾਜ਼ੁਕ ਮਸਲੇ ਉੱਤੇ ਗੱਲ ਕਹਿਣ ਲਈ ਬੁਲਾਇਆ ਹੈ। ਤੇ ਆਓ ਉਸ ਪਾਤਰ ਨੂੰ ਮਿਲਦੇ ਹਾਂ, ਉਸ ਪਾਤਰ ਤੋਂ ਉਸ ਦੀ ਕਹਾਣੀ ਸੁਣਦੇ ਹਾਂ ਔਰ ਫਿਰ ਉਸ ਕਹਾਣੀ ਦਾ ਸੁਨੇਹਾ ਤੁਹਾਡੇ ਤੱਕ ਪਹੁੰਚਦਾ ਹੈ ਜਾਂ ਨਹੀਂ ਪਹੁੰਚਦਾ, ਆਓ ਇਹ ਦੇਖਦੇ ਹਾਂ। ਕਹਾਣੀ ਦਾ ਉਨਵਾਨ ਹੈ ਪਾਣੀ ਦੀ ਬੋਤਲ। ਬਹੁਤ ਛੋਟੀ ਜਿਹੀ ਕਹਾਣੀ ਹੈ। ਓਏ ਫਿੱਡਿਆ, ਕਿੱਧਰ ਨੂੰ? ਮੈਂ ਉਸ ਨੂੰ ਕਾਹਲੀ ਨਾਲ ਜਾਂਦਿਆਂ ਦੇਖ ਕੇ ਆਵਾਜ਼ ਮਾਰੀ। ਸਾਰੇ ਉਸ ਨੂੰ ਫਿੱਡਾ ਫਿੱਡਾ ਹੀ ਆਖਦੇ ਸਨ। ਅਸਲੀ ਨਾਂ ਦੀ ਭਿਣਕ ਕਿਸੇ ਕੋਲ ਨਹੀਂ ਸੀ। ਉਹ ਮਸ਼ਹੂਰ ਸੀ ਕਿਉਂਕਿ ਉਹ ਪਾਣੀ ਦਾ ਜੱਗ ਲਈ ਇੱਧਰ ਉੱਧਰ ਦੌੜਦਾ, ਹਫਦਾ ਹੋਇਆ ਲੋਕਾਂ ਕੋਲ ਪਹੁੰਚਦਾ। ਉਹ ਲੋਕਾਂ ਨੂੰ ਪਾਣੀ ਪਿਆਉਂਦਾ ਸੀ। ਕਚਹਿਰੀ ਵਿੱਚ ਹਰ ਆਏ ਗਏ ਨੂੰ ਪਾਣੀ ਪਿਆਉਣਾ ਹੀ ਉਹਦਾ ਕੰਮ ਸੀ। ਉਸ ਨੂੰ ਕਿਸੇ ਨੇ ਨਹੀਂ ਸੀ ਆਖਿਆ ਕਿ ਉਹ ਇਹ ਕੰਮ ਕਰਿਆ ਕਰੇ। ਖੌਰੇ ਪਹਿਲੇ ਦਿਨ ਉਸ ਨੇ ਕਿਸੇ ਨੂੰ ਪਾਣੀ ਪਿਲਾਇਆ ਹੋਏਗਾ ਤੇ ਫਿਰ ਉਹ ਇਸੇ ਕੰਮ ਤੇ ਹੋ ਗਿਆ। ਵੈਸੇ ਉਹ ਇਸ ਕੰਮ ਦਾ ਕਿਸੇ ਕੋਲੋਂ ਕੋਈ ਪੈਸਾ ਨਹੀਂ ਸੀ ਲੈਂਦਾ। ਉਸ ਦੇ ਹੱਥ ਵਿੱਚ ਪਾਣੀ ਦਾ ਜੱਗ ਹੁੰਦਾ ਸੀ, ਚਿੱਬਾ ਜਿਹਾ, ਐਲੂਮੀਨੀਅਮ ਦਾ, ਜਿਹੋ ਜਿਹਾ ਤੁਸੀਂ ਆਮ ਚਾਹ ਵਾਲੀਆਂ ਦੁਕਾਨਾਂ ਤੇ ਦੇਖਦੇ ਹੋ। ਇਹ ਜੱਗ ਵੀ ਉਸ ਨੇ ਕਿਸੇ ਚਾਹ ਵਾਲੇ ਖੋਖੇ ਤੋਂ ਹੀ ਮਾਰਿਆ ਹੁੰਦਾ ਸੀ। ਦੂਜੇ ਹੱਥ ਵਿੱਚ ਸਟੀਲ ਦਾ ਗਲਾਸ ਸੀ, ਜਿਸ ਉੱਪਰ ਇੱਕ ਪਾਸੇ ਪੰਜਾਬੀ ਵਿੱਚ ਕੁਝ ਲਿਖਿਆ ਹੋਇਆ ਸੀ ਤੇ ਉਸ ਦੀ ਕੰਗਣੀ ਦੇ ਇੱਕ ਪਾਸੇ ਛੇਕ ਕੀਤਾ ਹੋਇਆ ਸੀ। ਇਹ ਨਿਸ਼ਾਨੀ ਸੀ ਕਿ ਉਹ ਗਿਲਾਸ ਕਦੇ ਕਿਸੇ ਛਬੀਲ ਉੱਪਰ ਵਰਤਿਆ ਜਾਂਦਾ ਰਿਹਾ ਹੋਵੇਗਾ।
ਗਰਮੀਆਂ ਵਿੱਚ ਚਾਰੇ ਪਾਸੇ ਫਿੱਡਾ ਫਿੱਡਾ ਹੀ ਹੋਈ ਰਹਿੰਦੀ ਸੀ। ਕਚਹਿਰੀ ਵਿੱਚ ਵਸੀਕਾ ਨਵੀਸ ਆਪਣੇ ਗਾਹਕਾਂ ਨੂੰ ਪਾਣੀ ਪਿਲਾਉਣ ਲਈ ਉਸ ਨੂੰ ਆਵਾਜ਼ ਮਾਰਦੇ। ਕਦੇ ਕੋਈ ਮੁਨਸ਼ੀ ਉੱਚੀ ਆਵਾਜ਼ ਦਿੰਦਾ ਤਾਂ ਉਹ ਕਚਹਿਰੀ ਦੇ ਕਿਸੇ ਨਾ ਕਿਸੇ ਕੋਨੇ ਤੋਂ ਪ੍ਰਗਟ ਹੋ ਜਾਂਦਾ। ਉਹ ਪੜ੍ਹਿਆ ਲਿਖਿਆ ਨਹੀਂ ਸੀ, ਸਿੱਧਰਾ ਸੀ। ਉਹ ਸਹੀ ਤਰ੍ਹਾਂ ਬੋਲ ਵੀ ਨਹੀਂ ਸੀ ਸਕਦਾ ਤੇ ਉਸ ਨੂੰ ਦੇਖ ਕੇ ਕੋਈ ਉਸ ਨੂੰ ਆਪਣੇ ਕੋਲ ਵੀ ਨਾ ਬਿਠਾਏ। ਪਰ ਪਾਣੀ ਚੀਜ਼ ਹੀ ਅਜਿਹੀ ਸੀ ਕਿ ਹਰ ਕੋਈ ਉਸ ਨੂੰ ਆਵਾਜ਼ ਮਾਰਦਾ, ਉਸ ਤੋਂ ਪਾਣੀ ਮੰਗ ਕੇ ਪੀ ਲੈਂਦਾ ਸੀ। ਇਹ ਉਸ ਦੀ ਨੌਕਰੀ ਨਹੀਂ ਸੀ, ਉਸ ਦਾ ਕਸਬ ਨਹੀਂ ਸੀ। ਇਸ ਵਾਸਤੇ ਉਸ ਨੂੰ ਕੋਈ ਪੈਸੇ ਨਹੀਂ ਸੀ ਦਿੰਦਾ, ਨਾ ਉਹ ਪੈਸੇ ਹੀ ਮੰਗਦਾ ਸੀ। ਬਸ ਸ਼ਾਮ ਢਲੇ ਉਹ ਵਸੀਕਾ ਨਵੀਸਾਂ ਦੀਆਂ ਕੁਰਸੀਆਂ, ਮੇਜ਼, ਬਸਤੇ, ਫਾਈਲਾਂ ਸਮੇਟਣ ਵਿੱਚ ਹੱਥ ਵਟਾ ਦਿੰਦਾ ਤੇ ਉਹ ਅੱਗਿਓਂ ਉਸ ਨੂੰ 10-20 ਰੁਪਏ ਦੇ ਛੱਡਦੇ। ਕੋਈ ਜ਼ਿਮੀਂਦਾਰ ਜਦੋਂ ਜ਼ਮੀਨ ਦੀ ਰਜਿਸਟਰੀ ਜਾਂ ਇੰਤਕਾਲ ਲਈ ਆਉਂਦੇ ਤਾਂ ਖੁਸ਼ੀ ਨਾਲ ਉਸ ਨੂੰ 100-50 ਦੇ ਛੱਡਦੇ। ਇੰਨੇ ਨਾਲ ਹੀ ਉਹ ਖੁਸ਼ ਹੋ ਜਾਂਦਾ। "ਓਏ ਫਿੱਡਿਆ, ਕੀ ਗੱਲ, ਅੱਜ ਬੜੀ ਸ਼ਕਲ ਬਦਲੀ ਹੋਈ ਐ?" ਉਸ ਨੂੰ ਰੋਜ਼ ਬੁਰੇ ਹਾਲ ਵਿੱਚ ਰੁਲੇ ਖੁਲੇ ਨੂੰ ਦੇਖਣ ਵਾਲਿਆਂ ਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਸੀ। ਉਸ ਦਾ ਪਜਾਮਾ, ਜੋ ਅਕਸਰ ਮੈਲਾ ਸੀ, ਜਿਸ ਦਾ ਇੱਕ ਪੌਂਚਾ ਉੱਪਰ ਟੁੰਗਿਆ ਹੁੰਦਾ, ਅੱਜ ਢੰਗ ਸਿਰ ਦਾ ਸੀ। ਵਾਲ ਤੇਲ ਲਾ ਕੇ ਵਾਹੇ ਹੋਏ ਸਨ। ਤਾਜ਼ੀ ਸ਼ੇਵ ਕੀਤੀ ਹੋਈ ਦਾੜ੍ਹੀ। ਗੱਲ ਕੀ, ਉਹ ਬਦਲਿਆ ਬਦਲਿਆ ਜਾਪਦਾ ਸੀ। "ਬਾਊ ਜੀ, ਅੱਜ ਮੈਂ ਨਹੀਂ ਆਉਣਾ।" "ਕਿਉਂ, ਅੱਜ ਕਿਤੇ ਬਾਹਰ ਜਾਣਾ ਹੈ?" "ਨਹੀਂ ਬਾਊ ਜੀ, ਬਾਹਰ ਆਪਾਂ ਕਿੱਥੇ ਜਾਣਾ ਹੈ, ਬਸ ਅੱਜ ਤੋਂ ਕਚਹਿਰੀ ਦਾ ਕੰਮ ਬੰਦ।" "ਅੱਛਾ, ਕਿਤੇ ਹੋਰ ਕੰਮ ਸ਼ੁਰੂ ਕਰ ਲੈਣਾ ਹੈ?" "ਬਸ ਐਵੇਂ ਹੀ ਸਮਝੋ, ਮੈਂ ਅੱਜ ਤੋਂ ਦਾਣਾ ਮੰਡੀ ਜਾਇਆ ਕਰਨਾ।" "ਫਿੱਡਿਆ, ਤੂੰ ਵਗਾਰ ਹੀ ਕਰਨੀ ਐ, ਉੱਥੇ ਕੀ ਤੇ ਇੱਥੇ ਕੀ? ਨਾਲੇ ਉੱਥੇ ਦਾਣਿਆਂ ਦਾ ਸੀਜ਼ਨ ਸਿਰਫ਼ 3 ਮਹੀਨੇ ਹੀ ਲੱਗਦਾ, ਫੇਰ ਵੀ ਤਾਂ ਇੱਥੇ ਹੀ ਆਉਣਾ ਹੈ।" ਮੈਂ ਉਸ ਨੂੰ ਸਮਝਾਉਣ ਲਈ ਕਿਹਾ। "ਨਹੀਂ ਬਾਊ ਜੀ, ਇਹ ਗੱਲ ਨਹੀਂ। ਅਸਲ ਵਿੱਚ ਮੈਂ ਮੰਡੀ ਨਹੀਂ ਜਾਣਾ, ਸਗੋਂ ਮੈਂ ਮੰਡੀਆਂ ਦੇ ਦਫ਼ਤਰ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਮੈਨੂੰ ਉੱਥੇ ਨੌਕਰੀ ਮਿਲ ਗਈ ਹੈ।" ਫਿੱਡੇ ਨੂੰ ਸੱਚਮੁੱਚ ਹੀ ਨੌਕਰੀ ਮਿਲ ਗਈ ਸੀ। ਉਸਨੇ ਉਸ ਦਿਨ ਤੋਂ ਮੰਡੀ ਬੋਰਡ ਦੇ ਦਫ਼ਤਰ ਵਿੱਚ ਵਾਟਰਮੈਨ ਲੱਗ ਜਾਣਾ ਸੀ। ਗਰਮੀ ਦੇ ਦਿਨਾਂ ਵਿੱਚ ਕਣਕ ਦੇ ਸੀਜ਼ਨ ਵਿੱਚ ਅਕਸਰ ਕੱਚੇ ਬੰਦੇ ਰੱਖੇ ਜਾਂਦੇ ਨੇ। ਉਸਨੇ ਦੱਸਿਆ ਕਿ ਕੁਝ ਦਿਨ ਹੋਏ ਉਸ ਦਫ਼ਤਰ ਦੇ ਵੱਡੇ ਅਫ਼ਸਰ ਇੱਕ ਵਕੀਲ ਸਾਹਿਬ ਕੋਲ ਆਏ। ਫਿੱਡੇ ਦਾ ਕੰਮ ਦੇਖ ਕੇ ਉਹਨਾਂ ਉਸ ਨੂੰ ਨੌਕਰੀ ਤੇ ਰੱਖ ਲਿਆ ਤੇ ਫਿੱਡਾ ਵਾਟਰਮੈਨ ਬਣ ਗਿਆ। ਉਸ ਦੀ ਤਰੱਕੀ ਹੋ ਗਈ ਸੀ। ਖਾਕੀ ਵਰਦੀ ਦਫ਼ਤਰ ਚੋਂ ਮਿਲ ਗਈ ਸੀ। ਉਹ ਸਾਰਾ ਦਿਨ ਕਰਮਚਾਰੀਆਂ ਤੇ ਅਸਾਮੀਆਂ ਨੂੰ ਭੱਜ-ਭੱਜ ਕੇ ਪਾਣੀ ਪਿਲਾਉਂਦਾ। ਹਰ ਵੇਲੇ ਖਿੜੇ ਮੱਥੇ ਉਹ ਹਰ ਇੱਕ ਦਾ ਕੰਮ ਕਰਦਾ। ਹੁਣ ਉਸ ਕੋਲ ਰਬੜ ਦਾ ਨਵਾਂ ਨਿਕੋਰ ਜੱਗ ਸੀ, ਜਿਸ ਵਿੱਚ ਉਹ ਹਮੇਸ਼ਾ ਕੂਲਰ ਦਾ ਠੰਡਾ ਪਾਣੀ ਭਰ ਕੇ ਰੱਖਦਾ। ਬਰਫ਼ ਦਾ ਝੰਜਟ ਖਤਮ ਹੋ ਗਿਆ ਸੀ। ਜਦੋਂ ਉਹ ਪਾਣੀ ਨਾ ਪਿਲਾ ਰਿਹਾ ਹੁੰਦਾ ਤਾਂ ਉਹ ਚਾਹ ਦੇ ਕੱਪ ਟਿਕਾ ਰਿਹਾ ਹੁੰਦਾ ਜਾਂ ਜੂਠੇ ਕੱਪ ਚੁੱਕ ਰਿਹਾ ਹੁੰਦਾ। ਸ਼ਾਮ ਨੂੰ ਉਹ ਦਫ਼ਤਰ ਦੇ ਅੰਦਰੋਂ ਵੱਡੇ ਅਫ਼ਸਰ ਦੇ ਉੱਠ ਜਾਣ ਦੀ ਉਡੀਕ ਕਰ ਰਿਹਾ ਹੁੰਦਾ।
ਕੰਮ ਵਿੱਚ ਤਾਂ ਕੋਈ ਫਰਕ ਨਹੀਂ ਸੀ ਪਿਆ, ਪਰ ਹੁਣ ਫਿੱਡੇ ਨੂੰ ਪੱਕੀ ਤੇ ਬੰਨ੍ਹੀ ਹੋਈ ਤਨਖਾਹ ਮਿਲਣ ਲੱਗ ਪਈ ਸੀ। ਉਸ ਦੀ ਮਾਂ ਬਹੁਤ ਖੁਸ਼ ਸੀ। ਉਸ ਨੇ ਸੋਚਿਆ ਕਿ ਇਦੂੰ ਵਧੀਆ ਮੌਕਾ ਹੋਰ ਕੋਈ ਲੱਭਣਾ ਨਹੀਂ। ਉਸ ਨੇ ਫਿੱਡੇ ਦਾ ਵਿਆਹ ਕਰ ਦਿੱਤਾ। ਵਿਆਹ ਤੋਂ ਇੱਕ ਦਿਨ ਪਹਿਲਾਂ ਉਹ ਬੜਾ ਖੁਸ਼ ਸੀ, ਮੈਨੂੰ ਮਿਲਿਆ। ਬਰਫ਼ੀ ਦਾ ਡੱਬਾ ਉਸ ਦੇ ਕੋਲ ਸੀ। ਕਹਿੰਦਾ, "ਬਾਊ ਜੀ, ਬਰਫ਼ੀ ਖਾਓ।" ਮੈਂ ਉਸ ਨੂੰ ਨਾਂਹ ਕਰ ਦਿੱਤੀ। ਮੈਂ ਕਿਹਾ, "ਘਰ ਜਾ ਕੇ ਨਿਆਣਿਆਂ ਨੂੰ ਦੇਵੀਂ।" ਪਰ ਉਹ ਨਾ ਮੰਨਿਆ। ਉਸ ਨੇ ਮੇਰੀ ਬਾਂਹ ਫੜ ਲਈ। ਉਸ ਤੋਂ ਆਪਣੇ ਵਿਆਹ ਦੀ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਸਾਲ ਨਿਕਲ ਗਿਆ। ਫਿੱਡਾ ਉਸ ਦਫ਼ਤਰ ਦਾ ਹਿੱਸਾ ਬਣ ਗਿਆ। ਅਫ਼ਸਰ ਹੋਵੇ ਜਾਂ ਨਾ, ਪਰ ਫਿੱਡਾ ਨੇਮ ਨਾਲ ਉਸ ਦਫ਼ਤਰ ਦੇ ਬਾਹਰ ਕੁਰਸੀ ਡਾਹ ਕੇ ਬੈਠਾ ਮਿਲ ਜਾਂਦਾ। ਬਰਾਂਡੇ ਦੇ ਪੱਖੇ ਥੱਲੇ ਉਸ ਦੀ ਕੁਰਸੀ ਹੁੰਦੀ। ਫਿੱਡੇ ਦੇ ਵਾਲਾਂ ਵਿੱਚ ਸਫੇਦੀ ਝਲਕਣ ਲੱਗ ਪਈ ਸੀ। ਉਹ ਵਾਟਰਮੈਨ ਹੀ ਰਿਹਾ। ਅਨਪੜ੍ਹ ਹੋਣ ਕਰਕੇ ਉਸ ਨੂੰ ਨੌਕਰੀ ਦਾ ਕੋਈ ਬਹੁਤਾ ਲਾਭ ਨਾ ਹੋਇਆ। ਉਹ ਸਰਦੀਆਂ ਵਿੱਚ ਚੌਕੀਦਾਰ ਦਾ ਕੰਮ ਕਰਦਾ ਤੇ ਗਰਮੀਆਂ ਵਿੱਚ ਉਹ ਵਾਟਰਮੈਨ ਦਾ ਕੰਮ ਨਿਭਾਉਂਦਾ। ਇੱਕ ਕੰਮ ਉਸ ਦਾ ਹੋਰ ਵਧ ਗਿਆ ਸੀ। ਉਹ ਸੀ ਅਫ਼ਸਰ ਦੇ ਘਰ ਦੋ ਮੱਝਾਂ ਦੀ ਸਾਂਭ ਸੰਭਾਲ ਕਰਨੀ। ਪਰ ਇਸ ਦਾ ਉਸ ਨੂੰ ਕੋਈ ਰੰਜ ਨਹੀਂ ਸੀ। ਕਬੀਲਦਾਰੀ ਵਿੱਚ ਉਸ ਨੇ ਦੋ ਬੱਚਿਆਂ ਨੂੰ ਪੈਦਾ ਕੀਤਾ। ਵੱਡੀ ਕੁੜੀ ਸੀ, ਸੋ ਉਸ ਨੂੰ 10ਵੀਂ ਕਰਾ ਕੇ ਵਿਆਹ ਦਿੱਤਾ। ਕਚਹਿਰੀ ਵਿੱਚ ਉਸ ਦੀ ਬੱਝਵੀਂ ਆਮਦਨ ਨਹੀਂ ਸੀ, ਬਸ ਰੱਬ ਤਰਸੀ ਸੀ। ਜਿੰਨੀ ਮਿਲ ਜਾਂਦੀ, ਉਹ ਸਬਰ ਸ਼ੁਕਰ ਨਾਲ ਘਰ ਚਲਾ ਜਾਂਦਾ। ਦਫ਼ਤਰ ਨੇ ਉਸ ਦੀ ਆਮਦਨ ਦਾ ਪੱਕਾ ਸਰੋਤ ਨਿਸ਼ਚਿਤ ਕਰ ਦਿੱਤਾ ਸੀ। ਕੰਮ ਦੀ ਉਸ ਨੇ ਕਦੇ ਪਰਵਾਹ ਨਹੀਂ ਸੀ ਕੀਤੀ, ਮੱਥੇ ਕਦੇ ਵੱਟ ਨਹੀਂ ਸੀ ਪਾਇਆ। ਕਚਹਿਰੀ ਵਿੱਚ ਹੌਲੀ-ਹੌਲੀ ਲੋਕ ਉਸ ਨੂੰ ਭੁੱਲ ਗਏ। ਕਦੇ ਕਦਾਈਂ ਕੋਈ ਪੁਰਾਣਾ ਜ਼ਿਮੀਂਦਾਰ ਆ ਕੇ ਉਸ ਦਾ ਚੇਤਾ ਕਰਵਾ ਦਿੰਦਾ, ਪਰ ਕਿਸੇ ਕੋਲ ਕਦੋਂ ਵਿਹਲ ਹੁੰਦੀ ਹੈ ਉਸ ਦੇ ਬਾਰੇ ਪੁੱਛਣ ਦੱਸਣ ਦੀ। ਅੱਜ ਜਦੋਂ ਉਸ ਨੇ ਪਾਣੀ ਦਾ ਗਲਾਸ ਭਰ ਕੇ ਮੈਨੂੰ ਫੜਾਇਆ ਤਾਂ ਮੈਂ ਇੱਕਦਮ ਬੋਲ ਪਿਆ, "ਨਹੀਂ ਫਿੱਡਿਆ, ਮੈਂ ਪਾਣੀ ਨਹੀਂ ਪੀਣਾ, ਮੇਰੇ ਕੋਲ ਹੈ ਆਪਣੀ ਪਾਣੀ ਦੀ ਬੋਤਲ।" "ਪਾਣੀ ਦੀ ਬੋਤਲ? ਲਿਆਓ, ਇਹ ਮੈਨੂੰ ਦੇ ਦਿਓ, ਮੈਂ ਇਸ ਨੂੰ ਤੋੜ ਦਿਆਂ।" "ਤੁਸੀਂ ਛੱਡੋ ਇਹ ਬੋਤਲਾਂ ਦਾ ਬੇਹਾ ਪਾਣੀ, ਤੁਹਾਨੂੰ ਮੈਂ ਪਿਆਉਣਾ ਕੂਲਰ ਦਾ ਠੰਡਾ ਪਾਣੀ।" ਮੈਂ ਇੱਕਦਮ ਹੱਕਾ ਬੱਕਾ ਰਹਿ ਗਿਆ। ਇਹ ਤਾਂ ਸੱਚਮੁੱਚ ਹੀ ਫਿੱਡਾ ਸੀ। ਸਭ ਕੁਝ ਬਦਲ ਗਿਆ ਸੀ। ਵਾਲ ਕੁਝ ਝੜ ਗਏ ਸਨ, ਕੁਝ ਚਿੱਟੇ ਹੋ ਗਏ ਸਨ। ਮੈਂ ਉਸ ਨੂੰ ਇੱਥੇ ਦੇਖ ਕੇ ਹੈਰਾਨ ਰਹਿ ਗਿਆ। "ਓਏ ਫਿੱਡਿਆ, ਤੂੰ ਤਾਂ ਦਫ਼ਤਰ 'ਚ ਲੱਗਿਆ ਸੀ, ਪੱਕੀ ਨੌਕਰੀ।" "ਹਾਂ ਬਾਊ ਜੀ, ਤੁਹਾਡੀ ਇਸ ਪਾਣੀ ਦੀ ਬੋਤਲ ਨੇ ਮੇਰੀ ਨੌਕਰੀ ਖੋਹ ਲਈ।" "ਕਿਉਂ?" "ਅਫ਼ਸਰ ਕਹਿੰਦੇ ਹੁਣ ਪਾਣੀ ਪਿਲਾਉਣ ਵਾਲੇ ਦੀ ਲੋੜ ਨਹੀਂ ਰਹੀ।" "ਪਰ ਕਿਉਂ?" "ਪਾਣੀ ਦੀਆਂ ਬੋਤਲਾਂ ਜੋ ਆ ਗਈਆਂ ਨੇ।" "ਪਾਣੀ ਦੀਆਂ ਬੋਤਲਾਂ?" "ਹੋਰ ਕੀ, ਇਹਨਾਂ ਪਾਣੀ ਦੀਆਂ ਬੋਤਲਾਂ ਨੇ ਸਾਨੂੰ ਨੌਕਰੀਓਂ ਕਢਵਾ ਦਿੱਤਾ ਹੈ।" "ਪਰ ਕਿਵੇਂ? ਨੌਕਰੀ ਦਾ ਪਾਣੀ ਦੀ ਬੋਤਲ ਨਾਲ ਕੀ ਸੰਬੰਧ?" "ਹਰ ਕੋਈ ਆਪਣੀ ਪਾਣੀ ਦੀ ਬੋਤਲ ਚੁੱਕੀ ਫਿਰਦਾ ਹੈ, ਕੀ ਅਫ਼ਸਰ ਕੀ ਬਾਊ।" ਆਪਣਾ ਜੱਗ ਚੁੱਕੀ ਉਹ ਤੁਰ ਪਿਆ ਕਿਸੇ ਹੋਰ ਦੀ ਸੇਵਾ ਕਰਨ। ਰਸਤੇ ਵਿੱਚ ਉਸ ਦੇ ਪੈਰਾਂ ਹੇਠ ਕਿਸੇ ਦੀ ਸੁੱਟੀ ਖਾਲੀ ਪਾਣੀ ਦੀ ਬੋਤਲ ਆ ਗਈ। ਉਸ ਨੇ ਜ਼ੋਰ ਨਾਲ ਉਸ ਉੱਪਰ ਪੈਰ ਮਾਰਿਆ, ਜਿਵੇਂ ਕਹਿਣਾ ਚਾਹੁੰਦਾ ਸੀ, ਇਹੋ ਤੇ ਹੈ ਉਸ ਦੀ ਪੱਕੀ ਦੁਸ਼ਮਣ। ਤੋ ਇਹ ਸੀ ਮੇਰੀ ਅੱਜ ਦੀ ਕਹਾਣੀ। ਉਮੀਦ ਕਰਦਾ ਤੁਹਾਨੂੰ ਪਸੰਦ ਆਈ ਹੋਏਗੀ। ਸ਼ੁਕਰੀਆ।